ਜਿਹੜਾ ਹੈ ਰਿਕਵਰੀ ਦਾ ਉਪਉਣ ਜਾਣੇ ਕਿਸਾਨਾਂ ਤੇ ਇਹਦੇ ਨਾਲ ਇੱਕ ਬਹੁਤ ਇੰਪੋਰਟੈਂਟ ਇਸ਼ੂ ਆ ਕਿ ਜਿਹੜੇ ਕ੍ਰਿਸ਼ਨ ਕੁਮਾਰ ਨੇ ਆਈ ਥਿੰਕ ਹੀ ਇਜ਼ ਅ ਕੰਪੀਟੈਂਟ ਆਫਸਰ ਪਰ ਇੱਕ ਉਹਨਾਂ ਨੇ ਨਹਿਰੀ ਪਾਣੀ ਦੇ ਮੁਤਲਕ ਪੰਜਾਬ ਦੇ ਬੜੇ ਗਲਤ ਅੰਕੜੇ ਤਿਆਰ ਕਰਵਾ ਰਹੇ ਨੇ ਤੱਕੇ ਨਾਲ ਸਾਰੇ ਨਹਿਰੀ ਪਟਵਾਰੀਆਂ ਨੂੰ ਉਹਨਾਂ ਨੇ ਪ੍ਰੈਸ਼ਰ ਪਾ ਕੇ ਜਿਹੜਾ ਰਜਵਾਹਿਆਂ ਵਿੱਚ ਜਾਂ ਜਿਹੜੇ ਆਪਣੇ ਮੋਗੇ ਨੇ ਜਾਂ ਜਿਹੜੇ ਖਾਲ ਨੇ ਅਸਲ ਜਿਹੜਾ ਇਰੀਗੇਸ਼ਨ ਦਾ ਅਸਲ ਫਿਗਰ ਹੈਗਾ ਕਿਉਂ ਪੰਜਾਬ ਦੇ ਵਿੱਚ ਲਗਭਗ 17% ਦੇ ਲਾਗੇ ਇਰੀਗੇਸ਼ਨ ਦਾ ਜਿਹੜੀ ਫੈਸਿਲਿਟੀ ਆ ਉਹ ਪੰਜਾਬ ਦੇ ਨਹਿਰੀ ਪਾਣੀ ਪਿੰਡਾਂ ਤੱਕ ਪਹੁੰਚਣ ਦੀ ਜਿਹੜੀ ਅਸਲ ਤੱਤ ਹੈ ਆ ਸਾਰਾ ਮੇਰੇ ਕੋਲ ਤੱਤ ਜਿਹੜੇ ਨੇ ਉਹ ਨਹਿਰੀ ਪਟਵਾਰੀਆਂ ਦੇ ਜਿਹੜਾ ਯੂਨੀਅਨ ਹੈ ਜਿਨ੍ਹਾਂ ਦੀ 15 ਤਰੀਕ ਨੂੰ ਇੱਕ ਬੜੀ ਵੱਡੀ ਪ੍ਰੈਸ ਕਾਨਫਰੰਸ ਆ ਸ਼ਾਇਦ ਅੱਜ ਹੀ ਆ ਬਠਿੰਡੇ ਵਿਖੇ ਔਰ ਉਹ ਬਗਾਵਤ ਕਰਨ ਤੇ ਉਤਰੇ ਹੋਏ ਨੇ ਉਹਨਾਂ ਕੋਲੋਂ ਕ੍ਰਿਸ਼ਨ ਕੁਮਾਰ ਫਰਜ਼ੀ ਆਂਕੜੇ ਕਹਿ ਰਿਹਾ ਕਿ ਤੁਸੀਂ ਇਹ ਲਿਖੋ ਕਿ ਸਾਰੇ ਰਜਵਾਹਾਂ ਜ਼ਰੀਏ ਸਾਰੇ ਮੋਗਿਆ ਜ਼ਰੀਏ ਸਾਰੀਆਂ ਖਾਲਾਂ ذریعے ਪੰਜਾਬ ਦੀ 100% ਇਰੀਗੇਸ਼ਨ ਜਿਹੜੀ ਹੈ ਮੁਕੰਮਲ ਪਾਣੀ ਨਹਿਰੀ ਦਾ ਪੰਜਾਬ ਦੇ ਖੇਤਾਂ ਤੱਕ ਪਹੁੰਚ ਰਿਹਾ ਹੈ ਇਸ ਦਾ ਸਭ ਤੋਂ ਵੱਡਾ ਖਤਰਾ ਪਤਾ ਕੀ ਹੈ ਕਿ ਸਾਡਾ ਸੁਪਰੀਮ ਕੋਰਟ ਵਿੱਚ ਐਸਵਾਈਐਲ ਦਾ ਕੇਸ ਲੱਗਿਆ ਹੋਇਆ ਇਹ ਜਿਹੜੇ ਅੰਕੜੇ ਕ੍ਰਿਸ਼ਨ ਕੁਮਾਰ ਠੱਕੇ ਨਾਲ ਕਰਵਾ ਰਿਹਾ ਔਰ ਇਸ ਦਾ ਪ੍ਰਧਾਨ ਇਹਨਾਂ ਦਾ ਯੂਨੀਅਨ ਦਾ ਜਸਕਰਨ ਸਿੰਘ ਗਹਿਰੀ ਪੁੱਟਰ ਉਸ ਜਦੋਂ ਉਹਨਾਂ ਨੇ ਜਵਾਬ ਦਿੱਤਾ ਕਿ ਅਸੀਂ ਤੁਹਾਡੇ ਫਰਜ਼ੀ ਅੰਕੜੇ ਲੋਕਾਂ ਦੀ ਕਚਹਿਰੀ ਵਿੱਚ ਪੇਸ਼ ਨਹੀਂ ਕਰਾਂਗੇ ਜੋ ਤੁਸੀਂ ਸਾਡੇ ਤੋਂ ਕੋਹਣਾ ਚਾਹੁੰਦੇ ਹੋ ਇਲੈਕਸ਼ਨਾਂ ਦੇ ਮੱਦੇਨਜ਼ਰ ਉਹਨੂੰ ਉਸ ਬੰਦੇ ਨੂੰ ਸਸਪੈਂਡ ਕਰਤਾ ਉਹਨੂੰ ਚਾਰਜ ਸ਼ੀਟ ਕਰਤਾ ਮੇਰਾ ਖਿਆਲ ਆ ਦਰਜਨਾ ਸੈਂਕੜੇ ਪਟਵਾਰੀਆਂ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀਆਂ ਤੇ ਚਾਰਜ ਸ਼ੀਟ ਖੋਲ ਦਿੱਤੇ ਸਿਰਫ ਇਸ ਕਰਕੇ ਕਿ ਉਹਨਾਂ ਤੇ ਦਬਾਅ ਪਾਇਆ ਜਾਵੇ ਔਰ ਅਸਲ ਜਿਹੜਾ ਪਾਣੀ ਆ ਔਰ ਇਹਦਾ ਮੈਂ ਕਹਿ ਰਿਹਾ ਸੀ ਸੁਪਰੀਮ ਕੋਰਟ ਖਤਰਾ ਕੀ ਹੋਵੇਗਾ ਕਿ ਕੱਲ ਨੂੰ ਹਰਿਆਣਾ ਸਰਕਾਰ ਕਹੇਗੀ ਪ੍ਰੋਬੇਬਲੀ ਕ੍ਰਿਸ਼ਨ ਕੁਮਾਰ ਹੈ ਸਮ ਡਿਊਬੀਅਸ ਅਜੰਡਾ ਕ੍ਰਿਸ਼ਨ ਕੁਮਾਰ ਦੱਸਣ ਕਿ ਇਹ ਜਿਹੜਾ 17 ਕਿਆ ਸਾਰਾ ਫੀਸਦੀ ਇਰੀਗੇਸ਼ਨ ਜਾ ਰਿਹਾ ਪਾਣੀ ਨਹਿਰੀ ਦਾ ਤੁਸੀਂ 100% ਕਿਉਂ ਲਿਖਾ ਰਹੇ ਹੋ ਨਹਿਰੀ ਪਟਵਾਰੀਆਂ ਤੋਂ ਕਿਤੇ ਇਹ ਤਾਂ ਨਹੀਂ ਕਿ ਤੁਸੀਂ ਹਰਿਆਣੇ ਦੀ ਮਦਦ ਕਰਕੇ ਕੱਲ ਨੂੰ ਹਰਿਆਣਾ ਸਰਕਾਰ ਆਣ ਕੇ ਸੁਪਰੀਮ ਕੋਰਟ ਕਹੂਗੀ 1 ਮਿੰਟ ਜੀ ਕਿ ਤੁਹਾਨੂੰ ਤਾਂ ਹੁਣ ਪਾਣੀ ਤੁਹਾਡੇ ਕੋਲ ਪੂਰਾ ਮੁਕੰਮਲ ਆ ਆਪਾਂ ਇੱਕ ਪਾਸੇ ਪੰਜਾਬ ਦੇ ਕਹਿੰਦੇ ਕਿ ਸਾਡਾ ਪਾਣੀ ਖਸ ਗਿਆ ਸਾਡਾ ਪਾਣੀ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਨੂੰ ਚੱਲ ਗਿਆ ਇੱਕ ਪਾਸੇ ਅਸੀਂ ਕਹਿੰਦੇ ਕਿ ਨਹਿਰੀ ਪਾਣੀ ਪੰਜਾਬ ਦੇ 100% ਖੇਤਾਂ ਨੂੰ ਇਰੀਗੇਟ ਕਰ ਰਿਹਾ ਵਾ ਪਾਣੀ ਦੇ ਰਿਹਾ ਕਾਫੇ ਸੁਪਰੀਮ ਕੋਰਟ ਸਿਆਣਾ ਸਰਕਾਰ ਆਵੇਗੀ ਜੀ ਪੰਜਾਬ ਦਾ ਤਾਂ ਪਾਣੀ ਪੂਰਾ ਆ ਜੀ ਪਾਣੀ ਪੰਜਾਬ ਨੂੰ ਤਾਂ ਪਾਣੀ ਦੀ ਲੋੜ ਨਹੀਂ ਗਈ ਇਸ ਕਰਕੇ ਬੜਾ ਧੋਖੇ ਤੜੀ ਵਾਲਾ ਡੇਂਜਰਸ এজেন্ডਾ ਪ੍ਰੋਬੇਬਲੀ ਜਾਂ ਤਾਂ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਜਾਂ ਰਗਫ ਚੱਡੇ ਦੇ ਕਹਿਣ ਤੇ ਜਾਂ ਸੰਦੀਪ ਪਾਟਕ ਦੇ ਕਹਿਣ ਤੇ ਜਿਹੜਾ ਇਹ ਘੁਆਇਆ ਜਾ ਰਿਹਾ ਸਰਕਾਰੀ ਨਹਿਰੀ ਪਪਾਗ ਪਟਵਾਰੀਆਂ ਕੋਲੋਂ ਤੱਕੇ ਨਾਲ ਕਿ ਅਸੀਂ 100% ਇਰੀਗੇਸ਼ਨ ਹੋ ਰਹੀ ਆ ਰਜਵਾਹਾ ਥਾਣੀ ਮੁਗ ਗਿਆ ਥਾਈਂ ਔਰ ਖਾੜਾ ਥਾਈਂ ذریعے ਇਸ ਦਾ ਕਾਂਗਰਸ ਪਾਰਟੀ ਸਖਤ ਵਿਰੋਧ ਕਰਦੀ ਹੈ ਔਰ ਇਸ ਤੇ ਵਾਈਟ ਪੇਪਰ ਇਸ਼ੂ ਮੰਗਦੀ ਹੈ ਕਿ ਭਗਵੰਤ ਮਾਨ ਇਹ ਕਲੀਅਰ ਕਰੇ ਕਿ ਕਿੰਨਾ ਪਾਣੀ ਜਿਹੜਾ ਅਸਲ ਵਿੱਚ ਹੈ ਉਹ ਕਿੰਨਾ ਪਾਣੀ ਖਾਲਾਂ ਦੇ ਰਾਹੀਂ ਲਜਵਾਇਆ ਰਹੀਂ ਨਹਿਰਾਂ ਦਾ ਪਾਣੀ ਪੰਜਾਬ ਵਿੱਚ ਜਾ ਰਿਹਾ ਔਰ ਦੂਸਰੀ ਗੱਲ ਇਹ ਕਿ ਇਹਨਾਂ ਨੇ ਰਕਬਾ ਅਨ ਕਮਾਂਡ ਕੋਸ਼ਿਸ਼ ਕਰਤਾ ਇਹ ਕਹਿੰਦੇ ਨੇ ਕਿ ਕਿਉਂਕਿ 6 ਲੱਖ ਏਕੜ ਪੰਜਾਬ ਦਾ ਰਕਬਾ ਲਗਭਗ ਉਹ ਇਸ ਵੇਲੇ ਆਬਾਦੀ ਚ ਆ ਚੁੱਕਾ ਵਾ ਔਰ ਇਸ ਇਸ ਨੂੰ ਕਿਸੇ ਤਰ੍ਹਾਂ ਦੀ ਪਾਣੀ ਦੀ ਲੋੜ ਨਹੀਂ ਇਸ ਰਕਬੇ ਨੂੰ ਅਨ ਕਮਾਂਡ ਕੀਤਾ ਜਾਵੇ ਕਮਾਂਡ ਏਰੀਆ ਚੋਂ ਕੱਢਿਆ ਜਾਵੇ ਇੱਕ ਪੂਰੀ ਨਹਿਰ ਪੰਜਾਬ ਦੀ ਇੱਕ ਪੂਰੀ ਨਹਿਰ ਪੰਜਾਬ ਦੀ ਇਹ ਸਾਡੇ ਰਕਬੇ ਤੋਂ ਬਾਹਰ ਕੱਢ ਦੇਣਗੇ ਔਰ ਫਿਰਤਾ ਫਿਰਤਾ ਹਰਿਆਣੇ ਨੂੰ ਹੋਰ ਮੋਟੇ ਮਿਲ ਜੇਗਾ ਕਿ ਇਹਨਾਂ ਕੋਲ ਤਾਂ ਇੰਨਾ ਪਾਣੀ ਜ਼ਿਆਦਾ 6 ਲੱਖ ਏਕੜ ਨੂੰ ਪਾਣੀ ਦੀ ਲੋੜ ਹੀ ਨਹੀਂਗੀ ਇਹਨਾਂ ਦਾ ਪਾਣੀ ਘਟਾਇਆ ਜਾਵੇ ਐਸਐਲ ਤੁਰੰਤ ਕੱਢੀ ਜਾਵੇ हरियाणा ਤੇ ਰਾਜਸਥਾਨ ਨੂੰ ਪਾਣੀ ਹੋਰ ਦਿੱਤਾ ਜਾਵੇ ਦਿੱਲੀ ਨੂੰ ਪਾਣੀ ਹੋਰ ਦਿੱਤਾ ਜਾਵੇ ਇਹ ਬਹੁਤ ਵੱਡਾ ਧੋਖਾ ਔਰ ਜੋ ਪਟਵਾਰ ਨੇਰੀ ਪਟਵਾਰੀਆਂ ਦਾ ਜ਼ੁਲਮ ਟਾਇਆ ਜਾ ਰਿਹਾ ਉਹ ਸਾਰੇ ਮੁਕਦਮੇ ਸਾਰੀਆਂ ਚਾਰਜ ਸ਼ੀਟਾਂ ਸਾਰਾ ਕੁਝ ਜਿਹੜਾ ਗਲਤ ਇਹ ਵਾਪਸ ਹੋਣਾ ਚਾਹੀਦਾ ਆ ਬਾਗਾਂ ਦੀਆਂ ਵਾਰੀਆਂ ਵੀ ਕੱਟਣ ਦਿੱਤੀਆਂ ਆ ਉਤਲਾ ਹੈਡਿੰਗ ਪੜੋ ਤੁਸੀਂ ਉਦਾਂ ਕਹਿੰਦੇ ਆ ਕਿ ਅਸੀਂ ਪੰਜਾਬ ਵਿੱਚ ਡਾਇਵਰਸਿਫਿਕੇਸ਼ਨ ਕਰਨੀ ਆ ਫਸਲਾਂ ਦੀ ਵਿਭਿੰਨਤਾ ਲਿਆਉਣੀ ਆ ਝੋਨਾ ਕਟਾਉਣਾ ਤੇ ਬਾਗ ਇੱਕ ਇਸ ਤਰ੍ਹਾਂ ਦਾ ਸਰੋਤ ਹੈ ਜਿੱਥੇ ਅਸੀਂ ਪਾਣੀ ਘਟਾ ਸਕਦੇ ਹਾਂ ਬਾਗਾਂ ਦੀ ਵਾਰੀ ਕੱਟ ਦਿੱਤੀ ਭਗਵੰਤ ਮਾਨ ਦੀ ਸਰਕਾਰ ਨੇ ਇਹ ਕਹਿੰਦੇ ਟੇਲੈਂਡਾਂ ਤੇ ਪਾਣੀ ਜਾਣਾ ਬਾਗ ਕਿੱਥੇ ਨੇ ਬਾਗ ਅਵੋਹਰ ਫਾਜ਼ਿਲਕਾ ਦੇ ਵਿੱਚ ਨੇ ਬਾਗਾਂ ਦੀਆਂ ਵਾਰੀਆਂ ਕੱਟਣ ਦਾ ਅਦਿੱਤਤਾ ਔਰ ਜਦੋਂ ਇਹਨਾਂ ਸਾਰਿਆਂ ਨੇ ਵਿਰੋਧ ਕੀਤਾ ਨਹਿਰੀ ਪਟਵਾਰੀਆਂ ਨੇ ਉਹਨਾਂ ਤੇ ਤਸ਼ੱਦਦ ਤੇ ਜ਼ੁਲਮ ਢਾਇਆ ਜਾ ਰਿਹਾ ਔਰ ਇੱਕ ਮੈਂ ਕਹਿਣਾ ਚਾਹੁੰਦਾ ਕਿ ਨਾਰਮਲ ਕੋਰਸ ਵਿੱਚ اگر 10 ایکڑ دا کوئی بوگا پانی کھولیا ਜਾਂਦਾ ਆਪਾਂ ਸਭ ਨੂੰ ਪਤਾ ਵਾ ਕਿ ਵੱਧ ਤੋਂ ਵੱਧ 1 ਜਾਂ 2 ایکڑ ਤੱਕ ਪਾਣੀ ਪਹੁੰਚਦਾ لیکن ਇਹ ਕਹਿਣਾ ਚਾਹੁੰਦੇ ਸਰਕਾਰ ਕਿ 10 ایکڑ ਦਾ ਪਾਣੀ ਖੋਲਿਆ 10 ਦਾ 10 ایکڑ ਇਰੀਗੇਟ ਹੋ ਗਿਆ ਇਹ ਜਿਹੜਾ ਮਸਲਾ ਹੈ ਜਿਹੜਾ ਜਲ ਸਰੋਤ ਮੰਤਰੀ ਹੈ اور ਭਗਵੰت پان چیف منسٹر ਹਨ ਉਹ دو ਗੱਲਾਂ ਦਾ جواب دیں کہ ਆ ਜਿਹੜਾ معاملہ ਹੈ نہری پانی ਦਾ ਇਸ ਦਾ 326 ਕਰੋੜ ਰੁਪਏ ਦਾ ਵਸੂਲੀ ਦੇ ਹੁਕਮ ਕਿਉਂ ਕੀਤੇ ਨੇ ਔਰ ਦੂਸਰਾ 1 ਮਿੰਟ ਜੀ ਕਿ ਆ ਜਿਹੜਾ ਨਹਿਰੀ ਪਾਣੀ ਤੁਸੀਂ ਜਿਹੜਾ ਪਟਵਾਰ ਨਹਿਰੀ ਪਟਵਾਰੀਆਂ ਤੋਂ ਧੱਕੇ ਨਾਲ ਘੁਆਰੇ ਹੋ ਔਰ 6 ਲੱਖ ਰਕਬਾ ਅਨ ਕਮਾਂਡ ਕਮਾਂਡ ਏਰੀਆ ਚੋਂ ਕੱਢ ਦਿੱਤਾ ਕਿ ਇਸ ਤਰ੍ਹਾਂ ਪੰਜਾਬ ਦਾ ਕੇਸ ਕਮਜ਼ੋਰ ਨਹੀਂ ਹੋਏਗਾ ਸੁਪਰੀਮ ਕੋਰਟ ਕੱਲ ਨੂੰ ਹਰਿਆਣਾ ਤੇ ਦਿੱਲੀ ਦੀ ਸਰਕਾਰ ਕਹੇਗੀ ਕਿ ਪੰਜਾਬ ਦੇ ਕੋਲ ਤਾਂ ਪਾਣੀ ਬਹੁਤ ਜ਼ਿਆਦਾ ਵਾ ਜੀ ਇਹਨਾਂ ਨੇ ਤਾਂ ਏਰੀਆ ਅਨ ਕਮਾਂਡ ਕਰਤਾ ਇਹਨਾਂ ਕੋਲ ਤਾਂ 100% ਦੀ ਨਹਿਰੀ ਪਾਣੀ ਹੈ ਇਸ ਕਰਕੇ ਇਹ ਦੋਨਾਂ ਮਸਲਿਆਂ ਦੇ ਉੱਤੇ ਕੇਸਰੀਵਾਲ ਔਰ ਸੰਦੀਪ ਪਾਠਕ ਆ ਰਾਗਵ ਚੱਡਾ ਔਰ ਭਗਵੰਤ ਮਾਨ ਆਪਣਾ ਪੱਖ ਸਾਫ਼ ਕਰਨ ਨਹੀਂ ਤਾਂ ਮੈਂ ਬੇਨਤੀ ਕਰੂੰਗਾ ਕਿ ਪਟਵਾਰ ਯੂਨੀਅਨ ਸਮੇਤ ਪੰਜਾਬ ਦੇ ਕਿਸਾਨ ਕਿਉਂਕਿ ਮੈਂ ਖੇਤ ਮਜ਼ਦੂਰ ਔਰ ਕਿਸਾਨ ਵਿੰਗ ਦਾ ਪ੍ਰਧਾਨ ਹਾ ਕੌਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਸਰਕਾਰ ਨੂੰ ਇਸ ਮੁੱਦੇ ਤੇ ਅਸੀਂ ਪ੍ਰੋਟੈਸਟ ਕਰਾਂਗੇ 로ਡ ਪੇ ਚੱਲਦੀ ਇਲੈਕਸ਼ਨ ਵਿੱਚ ਇਹਨਾਂ ਦਾ ਪ੍ਰੋਟੈਸਟ ਕਰਾਂਗੇ ਮੈਂ ਕਿਸਾਨ ਜਥੇਬੰਦੀਆਂ ਨੂੰ ਕਹੂੰਗਾ ਕਿ ਤੁਸੀਂ ਇਸ ਨੁਕਤੇ ਨੂੰ ਆਪਣੇ ਏਜੰਡੇ ਤੇ ਲੈ ਕੇ ਆਓ ਔਰ ਇਹਨਾਂ ਨੂੰ ਸਵਾਲ ਪੁੱਛੋ ਪਿੰਡਾਂ ਦੇ ਵਿੱਚ ਕਿ ਤੁਸੀਂ ਝੂਠੇ ਆંકੜੇ ਮੈਰੀ ਪਟਵਾਰੀਆਂ ਦੇ ਜ਼ਰੀਏ ਕਿਉਂ ਕਰਵਾ ਰਹੇ ਹੋ ਇਹ ਅੱਜ ਦਾ ਇੱਕ ਬਹੁਤ ਅਹਿਮ ਮੁੱਦਾ ਸੀਗਾ